ਇੱਥੇ ਇੱਥੇ ਇੱਥੇ।
ਆ ਸਵਾਦ।
ਮੈਚ ਉਹ ਕਾਰਗਰ ਕਿਵੇਂ ਲੱਗਿਆ?
ਆ ਸਵਾਦ।
ਇਹ ਆ ਲੈ ਇੱਥੇ।
ਇੱਕ ਗੱਲ ਪੱਕੀ ਆ ਸੁਖਰਾਜ, ਹਾਲੇ ਪਤੰਦਰ ਕੋਲ ਰਾਕੇਸ਼
ਇੱਥੇ ਇੱਥੇ।
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਸੈਮੀ ਫਾਈਨਲ ਮੈਚ ਆ। ਇੱਥੇ ਸਿਰੇ ਸਿਰੇ ਦੇ ਰੇਡਰ ਤੇ ਸਿਰੇ ਸਿਰੇ ਦੇ ਜਾਫੀ ਪੁੱਜੇ ਹੋਏ ਨੇ ਤੇ ਸਿਰਾ ਗੱਲਬਾਤ ਕਰੀ ਪਈ ਆ। ਹਰੇਕ ਰੇਡ ਪਾਉਣ ਤੇ ਜੱਫਾ ਲਾਉਣ ਤੇ ਐਕਸ਼ਨ ਹੁੰਦੇ ਆ, ਐਕਸ਼ਨਾਂ ਦੀ ਭਾਜੀ ਐਕਸ਼ਨਾਂ ਨਾਲ ਮੋੜੀ ਜਾਂਦੀ ਆ। ਸਿਰਾ ਗੱਲਬਾਤ ਬਣਾਈ ਪਈ ਆ। ਮੈਚ the and ਤੱਕ ਨਜ਼ਾਰਾ ਵੇਖੋ, ਮੈਚ ਦੇ ਨਜ਼ਾਰੇ ਬੰਨੇ ਪਏ ਆ। ਸਿਰਾ ਗੱਲਬਾਤ ਬਣਾਈ ਪਈ ਆ ਮੈਚ ਦੀ। ਇੱਥੇ ਟੌਪ ਟੌਪ ਦੇ ਪਲੇਅਰ ਪੁੱਜੇ ਹੋਏ ਨੇ, ਝੋਟੇ ਮੱਲ ਪੁੱਜੇ ਹੋਏ ਨੇ। ਸਿਰਾ ਗੱਲਬਾਤ ਬਣਾਈ ਪਈ ਆ। ਸਾਡੀ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਲਾਈਕ ਐਂਡ ਸਬਸਕ੍ਰਾਈਬ। ਸਿਰਾ ਗੱਲਬਾਤ ਆ, ਦੇਖੋ ਫਿਰ ਮੈਚ ਤੇ ਨਜ਼ਾਰੇ ਲਵੋ। ਇੱਧਰ ਦੇਖੋ ਫਿਰ ਕਰਨ ਦੀ ਪੈਂਦੀ ਹੋਈ ਕਬੱਡੀ। ਇਹ ਵੀ ਅੱਜ ਦੇ ਟਾਈਮ ਦਾ ਟੌਪ ਦਾ ਰੇਡਰ ਆ। ਮੂਹਰੇ ਚਾਰ ਜਾਫੀ ਨੇ, ਇੱਕ ਪਾਸੇ ਘਾਂਗੇ ਵਾਲਾ ਉਧਰੋਂ ਲੱਗ ਗਿਆ ਟਰਾਈ ਕਰਦਾ ਹੋਇਆ। ਦੇਖੋ ਫਿਰ ਕੀ ਬਣਦਾ, ਪਰ ਜੱਫੇ ਲਾ ਕੇ ਬੱਲੇ ਬੱਲੇ ਕਰਵਾਤੀ ਮੁੰਡੇ ਨੇ, ਸਿਰਾ ਗੱਲਬਾਤ ਬਣਾਤੀ। ਇੱਧਰ ਵੇਖਿਓ ਰਕੇਸ਼ ਦੀ ਪੈਂਦੀ ਹੋਈ ਕਬੱਡੀ। ਇਹਦੀ ਜਵਾਨੀ ਉੱਡ ਜੂ ਉੱਡ ਜੂ ਕਰਦੀ ਹੈ ਇਹਦੀ। ਵੇਖ, ਹਲਕਾ ਜਿਹਾ ਟੱਚ ਲੈ ਕੇ ਭੱਜ ਗਿਆ ਤੇ ਐਕਸ਼ਨ ਤੇ ਐਕਸ਼ਨ ਹੁੰਦੇ ਆ। ਇੱਧਰ ਸਿਰਾ ਗੱਲਬਾਤ ਬਣਾਈ ਪਈ ਆ। ਇੱਧਰ ਗੁਰਪ੍ਰੀਤ ਦੀ ਪੈਂਦੀ ਹੋਈ ਕਬੱਡੀ। ਦੇਖੋ ਮੂਹਰੇ ਚਾਰ ਜਾਫੀ ਨੇ, ਕਿਹਦੇ ਨਾਲ ਹੁੰਦਾ ਮੁਕਾਬਲਾ? ਉਹ ਹੋ ਗਿਆ ਮੁਕਾਬਲਾ। ਇਹ ਅੱਜ ਦੇ ਟਾਈਮ ਦਾ ਸਿਰੇ ਦਾ ਰੇਡਰ ਆ। ਇਹ ਵੀ ਘੱਟ ਹੀ ਹੱਥ ਧਰਾਉਂਦਾ, ਇਹਦੇ 'ਚ ਜ਼ੋਰ ਬਹੁਤ ਆ, ਜਾਨ ਝੋਟੇ ਜਿੰਨੀ ਪਈ ਆ। ਇੱਧਰੋਂ ਆ ਗਿਆ ਦੀਪ, ਇਹਨੂੰ ਐਕਸ਼ਨਾਂ ਵਾਲੀ ਮਸ਼ੀਨ ਕਹਿੰਦੇ ਆ। ਅੱਜ ਦੇ ਮੈਚ ਦੇ ਨਜ਼ਾਰੇ ਬੰਨੇ ਪਏ ਆ, ਇਹਨੂੰ ਦੀਪ ਦੀਪ ਕਹਿੰਦੇ ਆ। ਸਿਰਾ ਗੱਲਬਾਤ ਬਣਾਈ ਪਈ ਆ। ਇੱਧਰੋਂ ਚਿਰਾਗ ਜੀ ਟਰਾਈ ਕਰਦਾ ਹੋਇਆ, ਚਿਰਾਗ ਦੀਨ ਪਰ ਹਲਕਾ ਜਿਹਾ ਟੱਚ ਲੈ ਕੇ ਭੱਜ ਗਿਆ। ਇੱਧਰ ਦੇਖੋ ਦੀਪ ਨੇ ਐਕਸ਼ਨ ਸਟਾਰਟ ਕਰਤੇ, ਦੀਪ ਦੇ ਨਜ਼ਾਰੇ ਬੰਨਤਾ ਮੈਚ ਦਾ। ਇਹ ਅੰਮ੍ਰਿਤਸਰ ਦੀ ਧਰਤੀ ਦਾ, ਇਹਨੇ ਸਿਰਾ ਗੱਲਬਾਤ ਬਣਾਈ ਪਈ ਆ। ਇੱਧਰੋਂ ਆ ਗਿਆ ਕਰਨ, ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਮੂਹਰੇ ਚਾਰ ਜਾਫੀ ਨੇ, ਵੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਘਾਂਗੇ ਵਾਲੇ ਦਾ ਹੋਣ ਲੱਗਿਆ ਸੀ ਮੁਕਾਬਲਾ, ਪਰ ਨਹੀਂ ਹੋ ਸਕਿਆ। ਪਰ ਜਾਫੀ ਵੀ ਇੱਧਰ ਟੌਪ ਦੇ ਆ, ਇੱਧਰ ਰੇਡਰ ਨੂੰ ਲੰਘਣ ਨਹੀਂ ਦਿੰਦੇ ਹੈਗੇ। ਰੇਡਰ ਦੀ ਬੱਸ ਕਰਾਤੀ, ਸਿਰਾ ਲਾਤਾ ਰੇਡਰ ਦੀ। ਇੱਧਰੋਂ ਆ ਗਿਆ ਰਕੇਸ਼, ਰਕੇਸ਼ ਹੱਥ ਨਹੀਂ ਧਰਾਉਂਦਾ। ਰਕੇਸ਼ ਦੇ ਐਕਸ਼ਨ ਚੈੱਕ ਕਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਚਿਰਾਗਦੀਨ ਦਾ ਹੋਣ ਨੂੰ ਫਿਰਦਾ ਮੁਕਾਬਲਾ, ਪਰ ਮੂਹਰੇ ਚਾਰ ਜਾਫੀ ਨੇ, ਚਾਰਾਂ ਵਿੱਚੋਂ ਕੋਈ ਵੀ ਲੱਗ ਸਕਦਾ, ਪਰ ਹਲਕਾ ਜਿਹਾ ਟੱਚ ਚਿਰਾਗਦੀਨ ਨੂੰ ਹੋ ਗਿਆ। ਇਹ ਫੁਰਤੀ ਵਾਲਾ ਰੇਡਰ ਆ, ਇਹ ਸਿਰਾ ਗੱਲਬਾਤ ਬਣਾਈ ਪਈ ਆ। ਦੇਖੋ ਫਿਰ ਚਿਰਾਗਦੀਨ ਟਰਾਈ ਕਰਦਾ ਹੋਇਆ, ਸਿਰਾ ਗੱਲਬਾਤ ਬਣਾਈ ਪਈ ਆ ਮੈਚ ਦੀ। ਮੈਚ ਦੇ ਐਂਡ ਤੱਕ ਵੇਖੋ, ਇਹਦੇ ਖੜਕਾ ਦੜਕਾ ਹੀ ਆ ਮੈਚ। ਦੇਖੋ ਜੱਫਾ ਲਾ ਕੇ ਚਿਰਾਗਦੀਨ ਦਾ ਭੰਗੜਾ ਤੁਸੀਂ ਕਦੇ ਕਦੇ ਦੇਖਣ ਨੂੰ ਮਿਲਦਾ ਇਹ ਮੈਚ ਵੀ। ਦੇਖੋ ਫਿਰ ਭੰਗੜਾ। ਇੱਧਰ ਫਿਰ ਗੁਰਪ੍ਰੀਤ ਦੀ ਪੈਂਦੀ ਹੋਈ ਰੇਡ, ਹੋ ਗਿਆ ਘਾਂਗੇ ਵਾਲੇ ਨਾਲ ਮੁਕਾਬਲਾ। ਘਾਂਗੇ ਵਾਲਾ ਵੀ ਸਿਰੇ ਦਾ ਜਾਫੀ ਆ।
ਇਸ ਤਰ੍ਹਾਂ ਗੱਲਬਾਤ ਬਣਾਈ ਪਈ ਆ। ਇੱਧਰੋਂ ਇਹਨੇ ਸਿੱਖੀ ਵੀ ਸਾਂਭੀ ਵੀ ਆ ਤੇ ਕਬੱਡੀ ਵਿੱਚ ਵੀ ਬੱਲੇ ਬੱਲੇ ਕਰਵਾਤੀ। ਦੇਖੋ ਫਿਰ ਕਾਂਗੇ ਵਾਲ ਦਾ ਭੰਗੜਾ, ਇਹਨੇ ਅੱਜ ਦੇ ਟਾਈਮ ਦਾ ਟੌਪ ਦਾ ਜਾਫੀ ਆ। ਇਹ ਸਿਰਾ ਗੱਲਬਾਤ ਬਣਾਤੀ, ਮੇਲਾ ਬਣ ਗਿਆ ਅੱਜ ਦਾ ਤਾਂ। ਇੱਧਰੋਂ ਆ ਗਿਆ ਦੀਪ, ਇਹ ਅੰਮ੍ਰਿਤਸਰ ਦੀ ਧਰਤੀ ਦਾ, ਇਹਨੂੰ ਐਕਸ਼ਨਾਂ ਵਾਲੀ ਮਸ਼ੀਨ ਦੇ ਨਾਮ ਨਾਲ ਜਾਣਿਆ ਜਾਂਦਾ ਕਬੱਡੀ ਵਿੱਚ, ਐਕਸ਼ਨ ਵਾਲੀ ਮਸ਼ੀਨ ਕਹਿੰਦੇ ਆ। ਦੇਖੋ ਫਿਰ ਲਾਹ ਲਾ ਠੋਕਦਾ, ਇਹਦਾ ਕੱਦ ਛੇ ਫੁੱਟ ਤੋਂ ਉੱਪਰ ਆ। ਦੇਖੋ ਫਿਰ ਦੇਖੋ ਫਿਰ ਇਹਦੀ ਉਂਗਲ ਵੀ ਖੜੀ ਤੇ ਖੜੀ ਰਹਿੰਦੀ ਆ। ਦੇਖੋ ਫਿਰ ਕਰਨ ਆ ਗਿਆ ਕਬੱਡੀ ਪਾਉਣ ਲਈ, ਮੂਹਰੇ ਚਾਰ ਜਾਫੀ ਨੇ। ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਮੂਹਰੇ ਜੇ ਗੁਰਵਿੰਦਰ ਕਾਂਗੇ ਵਾਲ ਨਾਲ ਹੋਣ ਨੂੰ ਫਿਰਦਾ ਮੁਕਾਬਲਾ। ਇਹ ਅੱਜ ਜੱਫੇ ਤੇ ਜੱਫੇ ਖਾ ਰਿਹਾ। ਦੇਖੋ ਫਿਰ ਨੌਜਵਾਨ ਟਰਾਈ ਕਰਦਾ ਹੋਇਆ, ਦੋਵਾਂ 'ਚ ਪੈਰਾਂ 'ਚ ਅੱਗ ਬਾਲਦੀ ਆ, ਇਹਨਾਂ ਨੂੰ ਮੱਚ ਦਾ ਅੰਗਾਰ ਕਹਿੰਦੇ ਆ ਕਬੱਡੀ 'ਚ। ਦੇਖੋ ਫਿਰ ਝਕਾਨੀ ਦਿੰਦਾ ਹੋਇਆ, ਪਰ ਉਧਰ ਜਾਫੀ ਵੀ ਪੂਰਾ ਤਗੜਾ ਪਿਆ। ਵੇਖੋ ਫਿਰ ਉਂਗਲ ਖੜੀ ਤੇ ਖੜੀ ਰੱਖਦੇ, ਮੈਚ ਦੇ ਨਜ਼ਾਰੇ ਬੰਨੇ ਪਏ ਆ। ਇੱਧਰੋਂ ਆ ਗਿਆ ਰਕੇਸ਼, ਰਕੇਸ਼ ਦਾ ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਚਿਰਾਗ ਦੀਨ ਟਰਾਈ ਕਰਦਾ ਹੋਇਆ, ਇਹਨੇ ਨ ਭੰਗੜਾ ਪਾਇਆ ਸੀ ਇਹਨੇ ਜੱਫਾ ਲਾ ਕੇ, ਪਰ ਹੁਣ ਵੀ ਭੰਗੜੇ ਹੀ ਪੈਣਗੇ ਫਿਰ। ਦੇਖੋ ਫਿਰ ਐਕਸ਼ਨ ਚੈੱਕ ਕਰੋ, ਕਹਿੰਦੇ ਆਇਆ ਫਿਰ ਆਉਣਾ ਫਿਰ। ਦੇਖੋ ਫਿਰ ਉਂਗਲ ਖੜੀ ਤੇ ਖੜੀ ਆ। ਇੱਧਰੋਂ ਫਿਰ ਗੁਰਪ੍ਰੀਤ, ਇਹਨੇ ਨਹੀਂ ਅੱਜ ਐਕਸ਼ਨ ਕੀਤੇ ਹੈਗੇ, ਗੁਰਪ੍ਰੀਤ ਵੀ ਸਿਰਾ ਕਰਾਉਂਦਾ ਹੈ। ਦੇਖੋ ਫਿਰ ਦੇਖੋ ਮੂਹਰੇ ਚਾਰ ਜਾਫੀ ਨੇ, ਗੱਲ ਬਣਾਤੀ। ਦੇਖੋ ਫਿਰ ਕਾਂਗੇ ਵਾਲ ਨੂੰ ਬਾਹਰ ਕੱਢਤਾ, ਇਹ 'ਚ ਝੋਟੇ ਜਿੰਨੀ ਬਾਣ ਵਾ, ਪਰ ਗੁਰਵਿੰਦਰ ਨੂੰ ਵੀ ਉਨਾਹਠ ਗਿਆਰਾਂ ਕਹਿੰਦੇ ਆ, ਅੱਜ ਉਨਾਹਠ ਗਿਆਰਾਂ ਨੂੰ ਧੂਆ ਕੱਢਤਾ। ਦੇਖੋ ਫਿਰ ਦੀਪ ਟਰਾਈ ਕਰਦਾ ਹੋਇਆ ਭੱਜਣ ਦੀ, ਦੀਪ ਵੀ ਸਰਾ ਸਿਰੇ ਦਾ ਰੇਡਰ ਅੱਜ ਬੈਸਟ ਨਿਕਲਣ ਨੂੰ ਫਿਰਦਾ, ਪਰ ਇਹ ਸੈਮੀ ਫਾਈਨਲ ਮੈਚ ਆ ਪੁੱਤ, ਫਾਈਨਲ ਵੀ ਖੇਡਣਾ ਪਊਗਾ ਜੇ ਬੈਸਟ ਨਿਕਲਣਾ ਤਾਂ। ਦੇਖੋ ਫਿਰ ਆ ਗਈ ਗੁਰਪ੍ਰੀਤ ਦੀ ਪੈਂਦੀ ਹੋਈ ਰੇਡ। ਦੇਖੋ ਫਿਰ ਕਿਹਦੇ ਨਾਲ ਹੁੰਦਾ ਟਾਕਰਾ, ਪਰ ਇਹ ਰੇਡਰ ਅੱਜ ਜੱਫਾ ਨਹੀਂ ਖਾਧਾ ਇਹਨਾਂ ਤੋਂ, ਅੱਜ ਸਿਰਾ ਲਾਦਾ ਆਹ ਰੇਡਰ ਨੇ। ਆਹ ਰੇਡਰ ਵੀ ਨਿਮਰਤਾ ਵਾਲਾ ਰੇਡਰ ਆ। ਇੱਧਰ ਰਕੇਸ਼ ਭੰਗੜੇ ਪਾਉਂਦਾ ਹੋਇਆ ਆ ਗਿਆ, ਰਕੇਸ਼ ਕਬੱਡੀ ਪਾਉਣ ਲਈ। ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ, ਪਰ ਹਲਕਾ ਜਿਹਾ ਟੱਚ ਲੈ ਕੇ ਭੱਜ ਗਿਆ। ਦੇਖੋ ਫਿਰ ਉਂਗਲ ਖੜੀ ਰੱਖਦਾ ਏ, ਇਹ ਐਕਸ਼ਨ ਤੇ ਐਕਸ਼ਨ ਕਰਦਾ ਏ। ਅੱਜ ਦੇ ਮੈਚ ਦੇ ਨਜ਼ਾਰੇ ਬੰਨੇ ਪਏ ਆ, ਸਿਰਾ ਗੱਲਬਾਤ ਬਣਾਈ ਪਈ ਆ। ਇੱਧਰੋਂ ਆ ਗਿਆ ਕਰਨ, ਇਹ ਅੱਜ ਪਤਾ ਨਹੀਂ ਕੀ ਗੱਲ ਹੈ, ਜੱਫੇ ਤੇ ਜੱਫਾ ਖਾ ਰਿਹਾ, ਪਤਾ ਨਹੀਂ ਟੀਮ ਹੀ ਤਗੜੀ ਆ, ਜਾਫੀ ਤਗੜੇ ਆ, ਝੋਟੇ ਜਾਫੀ ਆ, ਇਹ ਹੱਥ ਨਹੀਂ ਧਰਾਉਂਦੇ। ਦੇਖੋ ਫਿਰ ਉਹ ਨੱਪ ਲਿਆ ਫੇਰ, ਦੇਖੋ ਫਿਰ ਭੱਜ ਗਿਆ, ਪਰ ਇਸ ਵਾਰੀ ਸਿਰਾ ਗੱਲਬਾਤ ਆ। ਫੇਰ ਆ ਗਿਆ ਰਕੇਸ਼, ਰਕੇਸ਼ ਵੀ ਅੱਜ ਨੌਨ ਸਟਾਪ ਕਬੱਡੀਆਂ ਪਾ ਰਿਹਾ, ਸਿਰਾ ਗੱਲਬਾਤ ਬਣਾਈ ਪਈ ਆ। ਵੇਖੋ ਫਿਰ ਉਹਨੂੰ ਟਰਾਈ ਕਰਦਾ ਹੋਇਆ ਚਿਰਾਗਦੀਨ ਨੂੰ, ਚਿਰਾਗਦੀਨ ਨੱਪਣ ਦੀ ਕੋਸ਼ਿਸ਼ ਕਰਦਾ, ਪਰ ਦੇਖੋ ਫਿਰ ਕੀ ਬਣਦਾ, ਇਹ ਸਮੇਂ ਦਾ ਇੰਤਜ਼ਾਰ ਕਰੋ। ਚਿਰਾਗਦੀਨ ਵੀ ਸਿਰੇ ਦਾ ਜਾਫੀ ਆ, ਸਮੇਂ ਤੇ ਗੱਲ ਮੁੱਕਣੀ ਆ, ਸਮੇਂ ਦੀ ਗੱਲ ਆ। ਵੇਖੋ ਫਿਰ ਆਹ ਹੁੰਦਾ ਅੰਦਾਜ਼, ਆਹ ਹੁੰਦੀ ਲੁੱਕ, ਵੇਖੋ ਚਿਰਾਗਦੀਨ ਦਾ ਸਰੀਰ। ਆ ਗਿਆ ਗੁਰਪ੍ਰੀਤ, ਇਹਦੇ 'ਚ ਵੀ ਝੋਟੇ ਜਿੰਨੀ ਜਾਨ ਆ, ਇਹ ਵੀ ਸਿਰਾ ਕਰਾਉਂਦਾ ਅੱਜ ਦੇ ਟਾਈਮ ਦਾ, ਇਹਦਾ ਵੀ ਕੋਈ ਤੋੜ ਨਹੀਂ ਹੈਗਾ। ਸਿਰੇ ਸਿਰੇ ਦੀਆਂ ਕੌਡੀਆਂ ਪਾ ਕੇ ਬੱਲੇ ਬੱਲੇ ਕਰਵਾਤੀ ਮੁੰਡੇ ਨੇ। ਆਹ ਗਿਆ ਰਕੇਸ਼ ਵੀ ਅੱਜ ਨੌਨ ਸਟਾਪ ਕਬੱਡੀਆਂ ਪਾ ਰਿਹਾ, ਪਤਾ ਨਹੀਂ ਕੀ ਖਾ ਲਿਆ ਪਤੰਦਰ ਨੇ, ਸਿਰਾ ਗੱਲਬਾਤ ਬਣਾਤੀ ਕਿ ਫਿਰ ਹਲਕਾ ਜਿਹਾ ਟੱਚ ਲੈ ਕੇ ਭੱਜ ਗਿਆ, ਸਿਰਾ ਕਰਤਾ ਮੁੰਡੇ ਨੇ। ਇਧਰੋਂ ਆ ਗਿਆ ਗੁਰਪ੍ਰੀਤ, ਦੇਖੋ ਕਿ ਇਹਦੇ ਨਾਲ ਮੁਕਾਬਲਾ ਹੁੰਦਾ। ਮੂਹਰੇ ਚਾਰ ਜਾਫੀ ਨੇ। ਦੇਖੋ ਫਿਰ ਹੋ ਗਿਆ ਗੁਰਵਿੰਦਰ ਘਾਂਗਿਆਂ ਦਾ ਮੁਕਾਬਲਾ, ਪਰ ਗੁਰਪ੍ਰੀਤ ਵੀ ਪੂਰੇ ਜੋਸ਼ 'ਚ ਅੱਜ, ਜਾਨ 'ਚ ਆ ਪੂਰੇ। ਪਰ ਦੇਖੋ ਫਿਰ ਗਰ ਇਹਨੂੰ ਕਬੱਡੀ ਦਾ ਉਨਾਹਠ ਗਿਆਰਾਂ ਕਹਿੰਦੇ ਆ ਇਹਨੂੰ ਮੁੰਡੇ ਨੂੰ, ਉਨਾਹਠ ਗਿਆਰਾਂ ਵਾਂਗੂ ਧੱਕ ਕੇ ਲੈ ਜਾਂਦਾ, ਪਰ ਗੁਰਪ੍ਰੀਤ ਦਾ ਵੀ ਕੋਈ ਤੋੜ ਨਹੀਂ। ਦੇਖੋ ਫਿਰ ਪੂਰੇ ਸਕੰਜੇ ਚੋਂ ਨਿਕਲ ਕੇ ਭੱਜ ਗਿਆ, ਸਿਰਾ ਕਰਤਾ ਗੁਰਪ੍ਰੀਤ ਨੇ ਵੀ ਅੱਜ। ਆ ਗਿਆ ਫਿਰ ਦੀਪ, ਜਿਹਨੂੰ ਦੁਨੀਆ ਪਿਆਰ ਕਰਦੀ ਹੈ। ਇਹਦੇ ਐਕਸ਼ਨ ਵੱਖਰੇ ਆ, ਇਹਦੇ ਅੰਦਾਜ਼ ਵੱਖਰਾ, ਇਹਦੀ ਖੇਡ ਵੱਖਰੀ ਆ, ਸਿਰਾ ਕਰਾਉਂਦਾ ਇਹ ਵੀ। ਉਹ ਆ ਗਿਆ, ਹਲਕਾ ਜਿਹਾ ਟੱਚ ਲੈ ਗਿਆ ਪਰ ਡਬਲ ਟੱਚ ਲੱਗ ਗਿਆ। ਦੇਖੋ ਫਿਰ ਕਿਸ ਫਲਾਈਂਗ ਕਿਸ ਦਿੰਦਾ ਹੈ ਜਨਤਾ ਨੂੰ। ਦੇਖੋ ਫਿਰ ਆ ਗਿਆ ਕਰਨ, ਇਹ ਵੀ ਅੱਜ ਜੱਫੇ ਤੇ ਜੱਫਾ ਕਰ ਰਿਹਾ, ਪਰ ਮੁੰਡੇ ਦਾ ਹੌਸਲਾ ਵੱਖਰਾ, ਇਹਦੀ ਖੇਡ ਵੱਖਰੀ ਆ। ਅੱਜ ਥੋੜ੍ਹਾ ਜਿਹਾ ਹੋਣਾ ਇਹ ਸਰੀਰ ਪੱਖੋਂ ਫਿੱਟ ਨਹੀਂ। ਦੇਖੋ ਫਿਰ ਇਹ ਤੇ ਮੁੰਡੇ ਐਕਸ਼ਨ ਕਰ ਰਹੇ ਆ, ਪਰ ਆਉਣ ਵਾਲੇ ਟਾਈਮ 'ਚ ਇਹਨੇ ਬੱਲੇ ਬੱਲੇ ਕਰਵਾ ਦੇਣੇ ਇਹਨੇ। ਐਕਸ਼ਨ ਤੇ ਐਕਸ਼ਨ ਹਰੇਕ ਮੂਹਰੇ ਕਰਿਆ ਕਰਦੇ, ਕਿਸੇ ਤੋਂ ਹੱਥ ਨਹੀਂ ਧਰਾਇਆ ਕਰਨਾ। ਪੈਂਦੀ ਹੋਈ ਰਕੇਡ ਕਿਸ਼ ਦੀ। ਦੇਖੋ ਫਿਰ ਅੱਜ ਚਿਰਾਗ ਦੇ ਨਾਲ ਮੁਕਾਬਲਾ ਤੇ ਮੁਕਾਬਲਾ ਹੋ ਰਿਹਾ, ਇਹਨਾਂ ਦਾ ਖੜਕਾ ਦੜਕਾ ਹੋ ਰਿਹਾ। ਆਹ ਚੀਜ਼ ਨੂੰ ਦੁਨੀਆ ਫੈਨ ਆ, ਆਹ ਚੀਜ਼ ਪਿਆਰ ਕਰਦੀ ਆ ਇਹ ਚੀਜ਼ ਦੀ। ਦੇਖੋ ਫਿਰ ਦੇਖੋ ਫਿਰ ਰਕੇਸ਼ ਵੀ ਹੱਥ ਨਹੀਂ ਧਰਾਉਂਦਾ ਹੈਗਾ। ਦੇਖੋ ਫਿਰ ਵੇਖੋ ਫਿਰ ਥਾਪੀ ਚੱਕਦਾ, ਕਹਿੰਦਾ ਆ ਗਿਆ ਫਿਰ, ਆ ਗਿਆ ਫਿਰ, ਆ ਆ ਗਿਆ ਫਿਰ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਮੂਹਰੇ ਚਾਰ ਜਾਫੀ ਨੇ, ਮੂਹਰੇ ਟੌਪ ਦੇ ਚਾਰ ਜਾਫੀ ਨੇ। ਦੇਖੋ ਫਿਰ ਉਹਨੂੰ ਬਾਹਰ ਕੱਢਦਾ ਧੱਕਾ ਮਾਰ ਕੇ। ਇਹ ਵੀ ਅੱਜ ਦੇ ਟਾਈਮ ਦਾ ਕੋਈ ਤੋੜ ਨਹੀਂ ਜਾਫੀ ਦਾ। ਦੇਖੋ ਫਿਰ ਆ ਗਿਆ ਦੀਪ ਦਬੁਰਜੀ ਵਾਲਾ। ਦੀਪ ਦਬੁਰਜੀ ਵਾਲਾ ਵੀ ਸਿਰਾ ਕਰਦਾ, ਸਿਰੇ ਦਾ ਮੇਲਾ ਬਣਾ ਦਿੰਦਾ ਜਿੱਥੇ ਹੁੰਦਾ। ਇਹ ਅੰਮ੍ਰਿਤਸਰ ਦੀ ਧਰਤੀ ਦਾ, ਇਹ ਗੁਰੂਆਂ ਪੀਰਾਂ ਦੀ ਧਰਤੀ ਦਾ। ਦੇਖੋ ਫਿਰ ਦੇਖੋ ਫਿਰ ਆਹ ਅੰਦਾਜ਼, ਆਹ ਇਹਦੀ ਖੇਡ ਵੱਖਰੀ ਹੈ। ਦੇਖੋ ਫਿਰ ਦੀਪ ਲਈ ਇੱਕ ਲਾਈਕ ਤਾਂ ਬਣਦਾ ਏ।